ਕੂੜੇ ਦੀ ਲਿਫਟਿੰਗ ਤਾਂ ਤੁਹਾਨੂੰ ਦੱਸੀ ਹੈ ਜੀ ਵੀ 8 ਦਿਨ ਹੋ ਗਏ ਨੇ, ਸਾਰੇ ਬਾਹਰ ਬੰਦਾ ਨਹੀਂ ਵੜਿਆ।
ਪਾਣੀ ਦਾ ਬਹੁਤ ਮੰਦਾ ਹਾਲ ਹੈ ਜੀ। ਮੋਟਰ ਚਲਾਇਆ, ਕਦੀ ਆਉਂਦਾ, ਕਦੀ ਨਹੀਂ ਆਉਂਦਾ, ਪਹਿਲਾਂ ਤਾਂ ਬਹੁਤ ਹੀ ਮੰਦਾ ਹਾਲ ਸੀ। ਵਾਸ਼ਿੰਗ ਲਾਈਨ ਇੱਧਰ ਬਣ ਗਈ ਹੈ ਅਟਾਰੀ ਸਾਈਡ ਤੇ 12 ਘੰਟੇ, 6 ਘੰਟੇ ਇਹ ਫਾਟਕ ਬੰਦ ਰਹਿੰਦਾ। ਤਿੰਨ ਵਾਰੀ ਅਸੀਂ MLA Jasbir ਨੂੰ ਮਿਲੇ ਸੰਧੂ। ਹਰ ਵਾਰੀ JE ਨੂੰ ਸੱਦਦੇ ਆ ਜੀ, ਬੋਰ ਹੋ ਰਿਹਾ ਹੈ ਜੀ, ਸਾਨੂੰ ਬੋਰ ਲਈ ਥਾਂ ਦੇ ਦਿਓ ਜੀ। ਗੁਲਾਟੀ ਸਾਹਿਬ ਕਹਿੰਦੇ ਅਸੀਂ ਬੋਰ ਕਰਾ ਦਾਂਗੇ। ਜੇ ਕਲੋਨੀ ਵਾਲੇ ਥਾਂ ਦੇਣ ਜੋਗੇ ਹੋਣ ਤੇ ਆਪਦਾ ਬੋਰ ਹੀ ਕਰਾ ਲੈਣ। MLA ਸਾਹਿਬ ਵੀ ਲਾਰਾ ਲੱਪਾ ਲਾਈ ਗਏ।
ਨਮਸਕਾਰ ਜੀ, ਅੱਜ ਅਸੀਂ ਪਹੁੰਚੇ ਹਾਂ ਕੋਟ ਖਾਲਸਾ ਯੂਨੀਵਰਸਿਟੀ ਦੇ ਨਾਲ ਚੱਲਦੀ ਜਿਹੜੀ ਮਾਰਕੀਟ ਹੈ, ਉੱਥੋਂ ਦੀਆਂ ਹਲਕਾ ਵੈਸਟ ਦੀ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਇਹ ਕੂੜੇ ਦੇ ਢੇਰ ਜਿਹੜੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੂੜੇ ਦੇ ਢੇਰ ਜਿਹੜੇ ਨੇ ਦੋਨੋਂ ਸਾਈਡਾਂ ਤੇ ਜਿਹੜੇ ਕੂੜੇ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ। ਇਹ ਦੇਖੋ ਪੁਲਿਸ ਦਾ ਨਾਕਾ ਔਰ ਬਿਲਕੁਲ ਉਸ ਦੇ ਨਾਲ ਹੀ ਜਿਹੜਾ ਕੂੜੇ ਦਾ ਢੇਰ ਤੁਹਾਨੂੰ ਨਜ਼ਰ ਆਏਗਾ। ਉਸ ਸਾਈਡ ਦੀਆਂ ਵੀ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ। ਪਰ ਹੁਣ ਅਸੀਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਜਿਹੜੀ ਡਾਕੂਮੈਂਟਰੀ ਰਿਪੋਰਟ ਆ, ਉਹ ਦਿਖਾਉਂਦੇ ਹਾਂ ਕਿ ਪੰਜਾਬ ਸਰਕਾਰ ਔਰ ਅੰਮ੍ਰਿਤਸਰ ਦੀ ਨਗਰ ਨਿਗਮ ਵੱਲੋਂ ਕਿੰਨੇ ਕੁ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ। ਤੇ ਅਸੀਂ ਫਾਟਕ ਤੋਂ ਹੁਣ ਅੱਗੇ ਪਹੁੰਚ ਚੁੱਕੇ ਹਾਂ ਕੋਟ ਖਾਲਸਾ ਦੇ, ਔਰ ਦੇਖ ਸਕਦੇ ਹੋ ਕਿ ਇੱਧਰ ਵੀ ਜਿਹੜਾ ਸੜਕ ਦੇ ਕਿਨਾਰੇ ਤੇ ਜਿਹੜਾ ਕੂੜੇ ਦੇ ਢੇਰ ਜਿਹੜੇ ਨੇ ਲੱਗੇ ਤੁਹਾਨੂੰ ਨਜ਼ਰ ਆ ਸਕਦੇ ਆ। ਕਿਸ ਤਰੀਕੇ ਨਾਲ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ। ਕੱਲ੍ਹ ਤੁਹਾਨੂੰ ਦਿਖਾਈਆਂ ਸੀ ਤਸਵੀਰਾਂ ਅੰਮ੍ਰਿਤਸਰ ਜੀਟੀ ਰੋਡ ਤੋਂ, ਪੁਤਲੀ ਘਰ ਦੀ ਜੀਟੀ ਰੋਡ ਤੋਂ ਲੈ ਕੇ ਇੰਡੀਆ ਗੇਟ ਤੱਕ ਦੀਆਂ ਤਸਵੀਰਾਂ ਦਿਖਾਈਆਂ ਸੀ, ਔਰ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੋਟ ਖਾਲਸਾ ਦੀਆਂ ਤਸਵੀਰਾਂ, ਜਿੱਥੇ ਗੰਦਗੀ ਦੇ ਢੇਰ ਨੇ, ਜਿਹੜੇ ਜਾਨਵਰ ਨੇ ਇੱਥੇ ਉਹ ਵੀ ਜਿਹੜੀ ਗੰਦਗੀ ਨਾਲ ਫੈਲਾ ਰਹੇ ਨੇ, ਕਿਉਂਕਿ ਕੂੜੇ ਦੇ ਢੇਰ ਲੱਭਣਗੇ ਤੇ ਉਹ ਆਪਣੇ ਖਾਣ ਪੀਣ ਦੇ ਲਈ ਜਿਹੜਾ ਇੱਥੋਂ ਜਿਹੜੀ ਸਮੱਗਰੀ ਲੱਭਦੇ ਆ, ਤਾਂ ਉਸ ਦੇ ਨਾਲ ਵੀ ਉਹ ਗੰਦਗੀ ਜਿਹੜੀ ਨੂੰ ਉਹਨੂੰ ਹੋਰ ਫੈਲਾ ਦਿੰਦੇ ਆ। ਤਾਂ ਤਸਵੀਰਾਂ ਨੇ ਅੰਮ੍ਰਿਤਸਰ ਕੋਟ ਖਾਲਸਾ ਦੀਆਂ ਅੱਜ, ਔਰ ਸੜਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਸੜਕਾਂ ਜਿਹੜੀਆਂ ਨੇ ਟੁੱਟੀਆਂ ਨੇ। ਫਾਟਕ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਫਾਟਕ ਦੇ ਕੋਲ ਕਿਸ ਤਰੀਕੇ ਦੇ ਨਾਲ ਜਿਹੜੀ ਸੜਕ ਹੈ, ਉੱਪਰ ਖਾਪੜ ਸੜਕ ਜਿਹੜੀ ਟੁੱਟੀ ਹੋਈ ਹੈ। ਔਰ ਕਈ ਵਾਰ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੇ ਲੋਕ ਨੇ ਆਪਣੀ ਵਾਹੀਕਲ ਤੇ ਜਾ ਰਹੇ ਹੁੰਦੇ ਤਾਂ ਦੋ ਪਹੀਆ ਵਾਹਨ ਚਾਲਕ ਜਿਹੜੇ ਨੇ ਉਹ ਡਿੱਗ ਵੀ ਪੈਂਦੇ ਨੇ ਔਰ ਉਹਨਾਂ ਨੂੰ ਸੱਟ ਫੇਟ ਵੀ ਜਿਹੜੀ ਉਹ ਇੱਥੇ ਲੱਗਦੀ ਹੈ। ਤਾਂ ਚੱਲਦੇ ਹਾਂ ਹੁਣ ਅੱਗੇ, ਅੱਗੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਤਸਵੀਰਾਂ ਹੁਣ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕੋਟ ਖਾਲਸਾ ਚੌਂਕ ਦੀਆਂ। ਅੰਦਰ ਚੌਂਕ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕੂੜੇ ਦੇ ਢੇਰ ਜਿਹੜੇ ਨੇ ਉਹ ਲੱਗੇ ਨੇ ਤੇ ਨਾਲ ਹੀ ਰਿਕਸ਼ਾ ਚਾਲਕ ਜਿਹੜੇ ਨੇ, ਰਿਕਸ਼ੇ ਵੀ ਲੱਗੇ ਹੋਏ ਆ ਔਰ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਕੀ ਕਹਿਣਾ, ਕਿ ਕੋਈ ਇਹ ਵੀ ਇੱਥੇ ਜਿਹੜੀ ਆ ਰਿਕਸ਼ਾ ਲਗਾਉਂਦੇ ਨੇ, ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ, ਉਹਨਾਂ ਲੋਕਾਂ ਨੂੰ ਜਿਹੜੇ ਰਾਹਗੀਰ ਹੁੰਦੇ ਉਹਨਾਂ ਨੂੰ ਆਪਣੀ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦੇ ਆ ਔਰ ਕੂੜੇ ਦੇ ਢੇਰ ਤੇ ਜਿਹੜੇ ਨੇ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਨਾਮ ਹੈ ਜੀ?
ਸਾਹਿਬ ਸਿੰਘ ਜੀ।
ਸਾਹਿਬ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਕੋਟ ਖਾਲਸਾ ਦੇ।
ਤੇ ਕੀ ਕਹੋਗੇ ਕਿ ਜਿਹੜੀ ਇਹ ਗੰਦਗੀ ਆ, ਤੁਸੀਂ ਰਿਕਸ਼ਾ ਚਲਾਉਂਦੇ ਹੋ?
ਹਾਂਜੀ, ਰਿਕਸ਼ਾ ਚਲਾਈਦਾ ਜੀ, ਇੱਥੇ ਖਲੋਈਦਾ ਮਹਾਰਾਜ।
ਜਿਹੜੀ ਗੰਦਗੀ ਹੈ, ਕਿੰਨੇ ਚਿਰ ਤੋਂ ਜਿਹੜਾ ਇਸ ਤਰ੍ਹਾਂ ਦੇ ਕੋਲ?
ਇਹ ਨਹੀਂ, ਬੜਾ ਚਿਰ ਹੋ ਗਿਆ ਜੀ ਮਹਾਰਾਜ। ਇੱਥੇ ਪਹਿਲੋਂ ਪਹਿਲੋਂ ਢੇਰੀ ਨਹੀਂ ਲੱਗਦੀ ਸੀ, ਹੁਣ ਹੀ ਆ ਢੇਰੀ ਲੱਗਣ ਡਿਆ ਵੀ ਜੇ ਇੱਥੇ ਭੈਣ ਚੋ ਢੇਰ ਬਣ ਜਾਂਦਾ, ਗਲੀ ਵਾਲੇ ਸਾਰੇ, ਮੇਨ ਬਾਜ਼ਾਰ ਵਾਲੇ ਸਾਰੇ ਇੱਥੇ ਸੁੱਟੀ ਜਾਂਦੇ ਆ। ਪਤਾ ਨਹੀਂ ਕਿੱਥੋਂ ਕਿੱਥੋਂ ਆਣ ਕੇ ਲੋਕੀ ਲਿਆਉਂਦੇ ਤੋੜਾ ਭਰ ਕੇ, ਚੱਲ ਪਾਰ ਤੇ ਭੁਆਂਗੇ, ਚਲੋ ਜੀ ਆ ਜੀ। ਤੇ ਅਸੀਂ ਕਹਿੰਦੇ ਵੀ ਅਸੀਂ ਇੱਥੇ ਬਹਿੰਦੇ ਆ, ਨਾ ਇਹ ਕੰਮ ਕਰਿਆ ਕਰੋ। ਅਸੀਂ ਬੜਾ ਹੱਥ ਪੱਲਾ ਜੋੜਦੇ ਲੋਕਾਂ ਨੂੰ, ਪਰ ਨਹੀਂ ਮੰਨਦੇ ਲੋਕ।
ਤੇ ਕੋਈ ਕੂੜਾ ਚੁੱਕਣ ਲਈ ਨਹੀਂ ਆਉਂਦੇ?
ਕੂੜਾ ਚੁੱਕਣ ਆਉਂਦੀ, ਦੂਜੇ ਤੀਜੇ ਦਿਨ ਗੱਡੀ ਆਉਂਦੀ ਜੀ ਮਹਾਰਾਜ, ਟਰਾਲੀ, ਦੂਸਰੇ ਦਿਨ, ਤੀਸਰੇ ਦਿਨ।
ਕਿੰਨਾ ਚਿਰ ਹੋ ਗਿਆ?
ਇਹ ਢੇਰ ਬੜਾ ਤਕੜਾ ਲੱਗ ਜਾਂਦਾ ਜੀ।
ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਆਹ ਚਿਰ ਹੋ ਗਿਆ ਜੀ, ਘੱਟੋ ਘੱਟ 4-5 ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਿਆ।
ਇਸ ਤਰ੍ਹਾਂ ਦੀ ਗੰਦਗੀ ਜਿਹੜੀ ਰਹਿਣ ਲੱਗ
ਹਾਂਜੀ, ਇੱਥੇ ਰਹਿਣ ਲੱਗ। ਗੱਡੀਆਂ ਨਿੱਕੀਆਂ ਆਉਂਦੀਆਂ, ਪਹਿਲਾਂ ਘਰਾਂ ਘਰਾਂ ਚੁੱਕ ਲੈਂਦੇ ਆ, ਹੁਣ ਆਉਂਦੀਆਂ ਨਹੀਂ, ਉਹ ਬੰਦ ਹੋਈਆਂ।
ਉਹੀ ਕਾਰਨ ਹੈ ਕਿ ਜਿਹੜੀ ਘਰਾਂ ਚੋਂ ਕੂੜਾ ਨਹੀਂ ਚੁੱਕਿਆ ਜਾਂਦਾ ਤੇ ਹੁਣ
ਆਹ ਸਾਰੇ ਚੌਂਕ 'ਚ ਸੁੱਟੀ ਜਾਂਦੇ ਨੇ।
ਬਿਲਕੁਲ, ਕੁਝ ਦੁਕਾਨਦਾਰ ਵੀ ਨੇ ਇੱਥੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਘਰਾਂ ਦੇ ਵਿੱਚੋਂ ਕੂੜੇ ਦੀ ਲਿਫਟਿੰਗ ਕੀਤੀ ਜਾਂਦੀ ਸੀ ਔਰ ਅੰਮ੍ਰਿਤਸਰ ਨਗਰ ਨਿਗਮ ਦੇ ਮੇਅਰ ਸਾਹਿਬ ਨੇ ਵੀ ਕਿਹਾ ਸੀ ਕਿ ਜਿਹੜੀ ਪੁਰਾਣੀ ਸਰਕਾਰਾਂ ਨੇ ਕੰਪਨੀ ਦੇ ਨਾਲ ਟੈਂਡਰ ਕੀਤਾ ਸੀ, ਉਹ ਕੰਪਨੀ ਜਿਹੜੀ ਹੈ ਉਹ ਵਿੱਚੋਂ ਹੀ ਜਿਹੜੀ ਹੈ ਭੱਜ ਗਈ ਹੈ, ਜਿਹਦੇ ਕਰਕੇ ਕੂੜੇ ਦੀ ਮੁਸ਼ਕਲ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹੁਣ ਤਾਂ ਲੋਕਾਂ ਦੇ ਘਰਾਂ ਚੋਂ ਕੂੜਾ ਨਾਲ ਲਿਫਟਿੰਗ ਹੋਣ ਕਰਕੇ ਲੋਕ ਜਿਹੜੇ ਨੇ ਹੁਣ ਕੂੜਾ ਜਿਹੜਾ ਹੈ ਉਹ ਬਾਹਰ ਸੜਕਾਂ ਤੇ ਲਿਆ ਕੇ ਸੁੱਟ ਦਿੰਦੇ ਆ, ਕਿਉਂਕਿ ਮਹੀਨਾ ਭਰ, ਹਫ਼ਤਾ ਹਫ਼ਤਾ, 10-10 ਦਿਨ ਜਿਹੜਾ ਕੂੜਾ ਘਰਾਂ ਦੇ ਵਿੱਚ ਤਾਂ ਨਹੀਂ ਸਾਂਭਿਆ ਜਾ ਸਕਦਾ। ਇਸ ਕਰਕੇ ਲੋਕ ਜਿਹੜੇ ਨੇ ਉਹ ਸੜਕਾਂ ਤੇ ਲਿਆ ਕੇ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਲੋਕਾਂ ਵੱਲੋਂ। ਤੇ ਇਹ ਕਿਤੇ ਨਾ ਕਿਤੇ ਅੰਮ੍ਰਿਤਸਰ ਨਗਰ ਨਿਗਮ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੀ ਨਲਾਇਕੀ ਹੈ। ਕੱਲ੍ਹ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਅਸੀਂ ਦਿਖਾਇਆ ਸੀ ਕਿ ਕਾਰਪੋਰੇਸ਼ਨ ਦੀ ਟਰਾਲੀ ਜਿਹੜੀ ਹੈ, ਕੂੜਾ ਚੁੱਕਣ ਵਾਲੀ ਜਿਹੜੀ ਟਰਾਲੀ ਹੈ, ਉਹ ਕੂੜਾ ਤਾਂ ਚੁੱਕਣ ਲਈ ਆਈ ਜ਼ਰੂਰ ਹੈ, ਪਰ ਉਹਨਾਂ ਵੱਲੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ। ਜਿਸ ਜਗ੍ਹਾ ਤੋਂ ਉਹਨਾਂ ਨੂੰ ਪੈਸੇ ਮਿਲੇ, ਉਹਨਾਂ ਜਗ੍ਹਾ ਤੋਂ ਉਹਨਾਂ ਨੇ ਕੂੜਾ ਜਿਹੜਾ ਚੁੱਕਿਆ, ਪਰ ਦੂਸਰੀ ਜਗ੍ਹਾ ਤੋਂ ਉਹਨਾਂ ਨੇ ਸੜਕਾਂ ਦੇ ਜਿਹੜਾ ਕਿਨਾਰਿਆਂ ਤੇ ਪਿਆ ਸੀ ਕੂੜਾ, ਉਹ ਕੂੜਾ ਚੁੱਕਣ ਦੀ ਜ਼ਹਿਮਤ ਜਿਹੜੀ ਉਹਨਾਂ ਵੱਲੋਂ ਨਹੀਂ ਕੀਤੀ ਗਈ। ਇਹ ਨਗਰ ਨਿਗਮ ਦੇ ਕਰਮਚਾਰੀਆਂ ਦੀ ਨਲਾਇਕੀ ਹੈ, ਜਿਹਦਾ ਖਮਿਆਜਾ ਜਿਹੜੀ ਹੈ ਆਮ ਲੋਕ ਜਿਹੜਾ ਉਹ ਭੁਗਤ ਰਹੇ ਨੇ। ਸਮੈਲ ਇੰਨੀ ਕੁ ਜ਼ਿਆਦਾ ਇੱਥੋਂ ਆ ਰਹੀ ਹੈ। ਕੁਝ ਦੁਕਾਨਦਾਰ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਜੀ ਸਰ, ਕੀ ਨਾਮ ਹੈ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਔਰ ਕਾਹਦਾ ਕੰਮ ਹੈ ਤੁਹਾਡਾ?
ਮੇਰੀ ਸ਼ੂਜ਼ ਦੀ ਦੁਕਾਨ ਹੈ, ਫੁੱਟਵੇਅਰ।
ਕਿਹੜੀ ਜਗ੍ਹਾ ਦੀ ਹੈ?
ਇਹ ਕੋਟ ਖਾਲਸਾ ਮੇਨ ਚੌਂਕ ਹੈ।
ਕੀ ਮੁਸ਼ਕਿਲ ਸਮੱਸਿਆਵਾਂ ਕੀ ਨੇ ਇੱਥੇ?
ਸਰ ਜੀ, ਇਹ ਜਿਹੜਾ ਚੌਂਕ ਵਿੱਚ ਨਾ ਗੰਦ ਬਹੁਤ ਹੈ। ਸਾਰੇ ਘਰਾਂ ਦਾ ਪਿੱਛੋਂ ਰੁੜ ਕੇ ਇੱਥੇ ਹੀ ਆਉਂਦਾ ਚੌਂਕ ਵਿੱਚ ਤੇ ਡੇਲੀ ਦੀਆਂ ਦੋ ਦੋ ਟਰਾਲੀਆਂ ਬਣ ਜਾਂਦਾ। ਅੱਜ ਤੇ ਕੁਝ ਵੀ ਨਹੀਂ ਹੈਗਾ ਜਿਹੜਾ ਅੱਜ ਪਿਆ ਨਾ, ਇਹ ਤੇ ਕੁਝ ਵੀ ਨਹੀਂ ਹੈਗਾ ਜੀ। ਦੋ ਦੋ ਤਿੰਨ ਤਿੰਨ ਟਰਾਲੀਆਂ, ਹਫ਼ਤਾ ਹਫ਼ਤਾ ਪਿਆ ਰਹਿੰਦਾ, ਕੋਈ ਚੁੱਕਣ ਨਹੀਂ ਆਉਂਦਾ ਜੀ।
ਕੀ ਕਾਰਨ ਸਮਝਦੇ ਹੋ, ਕਿਉਂ ਨਹੀਂ ਚੁੱਕਣ ਆ ਰਹੇ? ਜਿਹੜੇ ਇੱਥੋਂ ਦੇ ਮੌਜੂਦਾ ਕੌਂਸਲਰ ਨੇ, ਕਿਆ ਉਹਨਾਂ ਨੂੰ ਨਹੀਂ ਕਿਹਾ?
ਦੇਖੋ ਜੀ, ਕਾਰਪੋਰੇਸ਼ਨ ਦਾ ਹੀ ਕੰਮ ਹੈ, ਠੀਕ ਹੈ ਨਾ, ਕਾਰਪੋਰੇਸ਼ਨ ਹੀ ਇਹ ਚੁਕਾਏਗੀ ਜੀ, ਹੋਰ ਇੱਥੇ ਕੀ ਕਹਿ ਸਕਦੇ? ਕੌਂਸਲਰ ਤੇ ਸਾਨੂੰ ਕੋਈ, ਮੈਨੂੰ ਨਹੀਂ ਲੱਗਦਾ ਕੋਈ।
ਕਿੰਨਾ ਨੰਬਰ ਵਾਰਡ ਹੈ ਜੀ?
ਵਾਰਡ ਨੰਬਰ ਚੌਂਕ ਵਿੱਚ ਮੇਨ ਚੌਂਕ ਹੈ, ਵਾਰਡ ਨੰਬਰ ਤਾਂ ਨਹੀਂ ਮੈਂ, ਬੋਰਡ ਵਾਲਾ ਚੌਂਕ।
ਬੋਰਡ ਵਾਲੇ ਚੌਂਕ ਤੇ। ਠੀਕ ਹੈ। ਤੇ ਲੋਕ ਜਿਹੜੇ ਇੱਥੇ ਸੁੱਟਣ ਲਈ ਆਉਂਦੇ, ਉਹਨਾਂ ਨੂੰ ਕਿਹਾ ਨਹੀਂ ਜਾਂਦਾ ਕਿ ਇੱਥੇ ਕੂੜਾ ਨਾ ਸੁੱਟੋ?
ਸਰ, ਰਾਤ ਨੂੰ 12-1 ਵਜੇ ਤੋਂ ਸ਼ੁਰੂ ਕਰਦੇ ਨੇ ਜੀ, ਰਾਤ ਨੂੰ 12-1 ਵਜੇ ਸ਼ੁਰੂ ਹੁੰਦਾ ਜੀ।
ਸੁੱਟ ਕੇ ਜਾਂਦੇ ਆ।
ਤੇ ਹਾਂਜੀ।
ਹਾਂਜੀ ਭਾਈ, ਕੀ ਨਾਮ ਹੈ ਜੀ?
ਅਸ਼ਵਨੀ ਕੁਮਾਰ ਜੀ।
ਭਾਜੀ, ਕਿਹੜੀ ਜਗ੍ਹਾ ਹੈ?
ਇਹ ਜਗ੍ਹਾ ਭਾਈ ਕੋਟ ਖਾਲਸਾ ਚੌਂਕ ਹੈ ਜੀ, ਕੋਟ ਖਾਲਸਾ ਚੌਂਕ ਬੋਹੜ ਵਾਲਾ।
ਕੀ ਕੀ ਸਮੱਸਿਆਵਾਂ ਨੇ ਇੱਥੇ?
ਸਮੱਸਿਆ ਭਾਈ ਕੂੜਾ ਲੱਗਦਾ ਆ, ਕਿੰਨੇ ਕਿੰਨੇ ਦਿਨ ਚੁੱਕਣ ਨਹੀਂ ਆਉਂਦੇ ਤੇ ਜੋ ਘਰ ਵਾਲੇ ਲੋਕ ਆ, ਉਹ ਜਿਹੜੇ ਨਹੀਂ ਸੁੱਟਦੇ, ਰਾਤ ਨੂੰ ਸੁੱਟ ਜਾਂਦੇ ਆ। ਤੇ ਸਮਾਂ ਇੱਥੇ ਰੇਹੜੀ ਰੂੜੀ ਬਹੁਤ ਲੱਗਦੀ ਸਬਜ਼ੀ ਦੀ, ਉਹ ਵੀ ਸਾਰੇ ਇੱਥੇ ਸੁੱਟ ਜਾਂਦੇ ਆ।
ਗੰਦਗੀ ਇੱਥੇ ਸੁੱਟ
ਇਹ ਗੰਦਗੀ ਸਾਰੀ ਜਾਂਦੇ ਸੁੱਟਣ।
ਜਿਹੜੇ ਇੱਥੋਂ ਦੇ ਕੌਂਸਲਰ ਹੈ, ਉਹਨਾਂ ਨੂੰ ਨਹੀਂ ਕਿਹਾ ਗਿਆ, ਉਹਨਾਂ ਤੱਕ ਅਪਰੋਚ ਨਹੀਂ ਕੀਤੀ ਕਿ ਇੱਥੇ ਕੂੜੇ ਦੇ ਢੇਰ ਲੱਗ ਜਾਂਦੇ ਨੇ?
ਉਹਨਾਂ ਦਾ ਆਪਾਂ ਨੂੰ ਨਹੀਂ ਪਤਾ, ਆਪਾਂ ਦੇ ਦੁਕਾਨਦਾਰ ਹੈ ਸਾਰੇ ਇੱਥੇ।
ਕਾਹਦੀ ਦੁਕਾਨ ਹੈ?
ਆਪਣੀ ਇੱਥੇ ਅੱਗੇ ਦੁਕਾਨ ਹੀ ਆ।
ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ ਵੀ ਕੋਟ ਖਾਲਸਾ ਦੇ ਕੁਝ ਹੋਰ ਵੀ ਏਰੀਏ ਜਿਹੜੇ ਨੇ, ਉਹਨਾਂ ਦੀਆਂ ਜਿਹੜੇ ਦ੍ਰਿਸ਼ ਵੀ ਤੁਹਾਨੂੰ ਦਿਖਾਉਂਦੇ ਹਾਂ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਆਪਾਂ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਕੋਟ ਖਾਲਸਾ ਪੁਲਿਸ ਚੌਂਕੀ ਦੇ ਬਾਹਰਲੀ ਗਲੀ ਦੀਆਂ ਤਸਵੀਰਾਂ ਨੇ ਔਰ ਸਾਹਮਣੇ ਮੱਥੇ ਤੇ ਜਿਹੜੀ ਹੈ ਪੁਲਿਸ ਚੌਂਕੀ ਹੈ, ਉਹ ਤਸਵੀਰ ਦੇਖ ਸਕਦੇ ਹੋ ਤੁਸੀਂ। ਇੱਥੇ ਵੀ ਕੂੜੇ ਦੇ ਢੇਰ ਆਖੋ, ਕਿਵੇਂ ਕੂੜੇ ਦਾ ਕੂੜਾ ਜਿਹੜਾ ਸੁੱਟਿਆ ਜਾ ਰਿਹਾ। ਹੁਣੇ ਤੁਹਾਡੇ ਸਾਹਮਣੇ ਇੱਕ ਲਿਫਾਫਾ ਜਿਹੜਾ ਹੈ ਇੱਥੇ ਕੂੜੇ ਦਾ ਆਇਆ ਵਾ। ਇੱਥੇ ਜ਼ੂਮ ਕੀਤਾ ਹੋਇਆ ਸੀ, ਜਿਹਦੇ ਕਰਕੇ ਅਸੀਂ ਤੁਹਾਨੂੰ ਦਿਖਾ ਨਹੀਂ ਸਕੇ ਉਹ ਚਿਹਰਾ ਜਿਨ੍ਹਾਂ ਵੱਲੋਂ ਇਹ ਕੂੜਾ ਜਿਹੜਾ ਸੁੱਟਿਆ ਗਿਆ ਹੈ, ਜਿਹੜਾ ਕੂੜੇ ਦੇ ਢੇਰ। ਔਰ ਤੁਹਾਨੂੰ ਦਿਖਾਉਂਦੇ ਹਾਂ ਸਾਹਮਣੇ ਹੀ, ਬਿਲਕੁਲ ਸਾਹਮਣੇ ਮੱਥੇ ਤੇ ਜਿਹੜੀ ਉਹ ਪੁਲਿਸ ਚੌਂਕੀ ਹੈ, ਇਹ ਉਸਦੇ ਬਿਲਕੁਲ ਬਾਹਰ ਜਿਹੜਾ ਕੂੜੇ ਦੇ ਢੇਰ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ, ਪੂਰੇ ਅੰਮ੍ਰਿਤਸਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਔਰ ਮੇਨ ਗੱਲ ਜਿਹੜੀ ਆ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੀ ਇੱਥੇ ਲਿਖਿਆ ਗਿਆ ਹੈ, ਕੂੜਾ ਇੱਥੇ ਨਾ ਸੁੱਟੋ ਜੀ, ਕੂੜਾ ਨਾ ਸੁੱਟੋ, ਸ਼ਰਮ ਕਰੋ। ਪਰ ਉਸ ਦੇ ਨਾਲ ਹੀ ਕੂੜੇ ਦੇ ਢੇਰ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਔਰ ਦੂਸਰੀ ਤਰਫ ਦੀਆਂ ਜਿਹੜੀਆਂ ਤਸਵੀਰਾਂ ਦੀਵਾਰ ਤੇ ਤੁਹਾਨੂੰ ਦਿਖਾ ਦਈਏ, ਇੱਥੇ ਕੂੜਾ ਨਾ ਸੁੱਟੋ, ਕੂੜਾ ਸੁੱਟਣਾ ਜਿਹੜਾ ਸਖਤ ਮਨ੍ਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਔਰ ਤੁਸੀਂ ਕੈਮਰੇ ਦੀ ਨਿਗਰਾਨੀ ਦੇ ਹੇਠ ਹੋ, ਠੀਕ ਹੈ। ਔਰ ਉਸ ਦੇ ਬਾਵਜੂਦ ਵੀ ਜਿਹੜਾ ਇੱਥੇ ਕੂੜੇ ਦੇ ਢੇਰ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ।
ਆਪਣਾ ਨਾਮ ਦੱਸ ਕੇ ਤੇ ਕਿਹੜਾ ਏਰੀਆ ਤੇ?
ਮੇਰਾ ਨਾਮ ਜੀ ਰਮੇਸ਼ ਚੰਦਰ ਸ਼ਰਮਾ।
ਜੀ।
ਹਾਊਸ ਨੰਬਰ 73, ਸੋਹਣ ਐਵਨਿਊ, ਕੋਟ ਖਾਲਸਾ, ਅੰਮ੍ਰਿਤਸਰ।
ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਜਿਹੜੇ ਕੰਮ ਆ, ਜਾਂ ਕੂੜਾ ਲਿਫਟਿੰਗ ਆ ਜਾਂ ਸੀਵਰੇਜ ਦੀ ਜਾਂ ਪੀਣ ਵਾਲੇ ਪਾਣੀ ਦੀ?
ਕੂੜੇ ਦੀ ਲਿਫਟਿੰਗ ਤਾਂ ਤੁਹਾਨੂੰ ਦੱਸੀ ਹੈ ਜੀ ਵੀ 8 ਦਿਨ ਹੋ ਗਏ ਨੇ, ਦੁਸਹਿਰੇ ਬਾਅਦ ਬੰਦਾ ਨਹੀਂ ਵੜਿਆ ਇੱਥੇ।
ਜੀ।
ਟਰਾਲੀ ਜਿਹੜੀ ਜੀ, ਉਹ ਵੀ 8-10 ਦਿਨਾਂ ਬਾਅਦ ਆਉਂਦੀ ਹੈ।
ਤੇ ਫਿਰ ਜਿਹੜਾ ਕੂੜਾ ਘਰਾਂ ਦੇ ਵਿੱਚ ਇਕੱਠਾ ਹੁੰਦਾ, ਕਿਸ ਤਰ੍ਹਾਂ ਦੇ ਨਾਲ ਮੈਨੇਜ ਕੀਤਾ ਜਾਂਦਾ?
ਉਹ ਦੱਸਿਆ ਤੇ ਤੁਹਾਨੂੰ ਵੀ ਇੱਥੇ ਪ੍ਰਾਈਵੇਟ ਹੀ ਲੱਗੀਆਂ ਗੱਡੀਆਂ, ਉਹਨਾਂ ਨੂੰ 10-20 ਰੁਪਏ ਦੇ ਕੇ ਸਟਾ ਉਹ ਸੁੱਟ ਦਿੰਦੀ ਹੈ। 8-10 ਦਿਨਾਂ ਬਾਅਦ ਉਹ ਆ ਜਾਂਦੀ, ਉਹਨਾਂ 'ਚ ਪਾ ਦਿੰਦੀ ਬਸ।
ਸਿਰਫ ਦਿਨ ਤਿਉਹਾਰ ਹੀ ਲੈਣ ਸਰਕਾਰੀ ਗੱਡੀਆਂ ਜਿਹੜੇ ਦਿਨ ਤਿਉਹਾਰ ਹੀ ਲੈਣ, ਤੁਸੀਂ ਦੱਸ ਰਹੇ ਸੀ ਕਿ ਦੁਸਹਿਰੇ ਤੋਂ ਅਗਲੇ ਦਿਨ ਆਏ ਸੀ।
ਤੁਹਾਨੂੰ ਦੱਸਿਆ ਤਾਂ ਹੈ ਵੀ ਵੀਰਵਾਰ ਦੁਸਹਿਰਾ ਸੀਗਾ।
ਜੀ।
ਸ਼ੁੱਕਰਵਾਰ ਆਇਆ ਤੇ ਅੱਜ ਅਗਲਾ ਸ਼ੁੱਕਰਵਾਰ ਆਉਣ ਲੱਗਾ, ਉਹ ਵੀ ਲੰਘ ਗਿਆ। ਅੱਜ ਬੁੱਧਵਾਰ ਹੋ ਗਿਆ, 11-12 ਦਿਨ ਹੋ ਗਏ।
ਮਗਰ ਤਿਉਹਾਰ ਲਿੱਤਾ ਔਰ ਚਲੇ ਗਏ।
ਹਾਂ।
ਆਪਣੀ ਡਿਊਟੀ ਨਹੀਂ ਉਹਨਾਂ ਵੱਲੋਂ ਕੀਤੀ ਜਾ ਰਹੀ। ਇਸ ਸੰਬੰਧੀ ਕੋਈ ਜਿਹੜੀ ਇੱਥੋਂ ਦੇ ਮੌਜੂਦਾ ਕੌਂਸਲਰ ਨੇ, ਕਿਆ ਉਹਨਾਂ ਤੱਕ ਅਪਰੋਚ ਕੀਤੀ ਉਹਨਾਂ ਨੂੰ?
ਉਹਦੇ ਬਾਰੇ ਇਹ ਦੱਸਣਗੇ।
ਦੱਸ ਦਿਓ MLA ਕੋਲੇ।
ਨਹੀਂ, ਮੈਨੂੰ, ਮੈਂ ਗਿਆ ਹੀ ਨਹੀਂ, ਮੈਂ ਐਵੇਂ ਕਹਿੰਦਾ।
ਜੀ ਸਰ, ਕੀ ਨਾਮ ਹੈ ਜੀ?
ਨਾਮ ਚਰਨਜੀਤ ਭੁੱਲਰ।
Area?
Area Sohan avenue.
Ward?
Ward 71।
Ward 71, near ਕੋਟ ਖਾਲਸਾ।
ਕਿਹੜੇ ਪਾਰਸ਼ਦ ਨੇ ਜਿਹੜੇ ਇੱਥੋਂ ਦੇ ਕੌਂਸਲਰ ਕਿਹੜੇ ਨੇ?
ਕੌਂਸਲਰ ਇਸ ਵੇਲੇ ਸੰਧੂ ਸਾਹਿਬ ਨੇ, ਸ਼ਮਸ਼ੇਰ ਸਿੰਘ ਸੰਧੂ।
ਜੀ।
ਇਹਦੇ ਤੋਂ ਪਹਿਲੋਂ ਸਨ ਦੂਜੇ ਆਪਣੇ ਗੁਲਾਟੀ ਸਾਹਿਬ, MLA Jasbir Singh.
ਜੀ। ਕਿਸ ਤਰੀਕੇ ਨਾਲ ਜਿਹੜੇ ਕੰਮ ਨੇ ਜਿਹੜੇ ਹੋ ਰਹੇ, ਘਰਾਂ 'ਚ ਕੂੜਾ ਲਿਫਟਿੰਗ ਹੋ ਰਹੀ ਹੈ, ਪੀਣ ਵਾਲਾ ਪਾਣੀ ਕਿਸ ਤਰ੍ਹਾਂ ਦੇ ਨਾਲ ਹੈ, ਸੀਵਰੇਜ ਦੀ?
ਪਾਣੀ ਦਾ ਬਹੁਤ ਮੰਦਾ ਹਾਲ ਆ ਜੀ। ਮੋਟਰ ਚਲਾਇਆ, ਕਦੀ ਆਉਂਦਾ, ਕਦੀ ਨਹੀਂ ਆਉਂਦਾ। ਪਹਿਲੋਂ ਤਾਂ ਬਹੁਤ ਹੀ ਮੰਦਾ ਹਾਲ ਸੀ। ਤਿੰਨ ਵਾਰੀ ਅਸੀਂ MLA Jasbir ਨੂੰ ਮਿਲੇ, ਸੰਧੂ ਨੂੰ।
ਜੀ।
ਹਰ ਵਾਰੀ ਜੇਈ ਨੂੰ ਸੱਦਦੇ ਆ ਜੀ, ਬੋਰ ਹੋ ਰਿਹਾ ਹੈ ਜੀ, ਸਾਨੂੰ ਬੋਰ ਲਈ ਥਾਂ ਦੇ ਦਿਓ ਜੀ। ਗੁਲਾਟੀ ਸਾਹਿਬ ਕਹਿੰਦੇ ਅਸੀਂ ਬੋਰ ਕਰਾ ਦਾਂਗੇ, ਤੇ ਜੇ ਕਲੋਨੀ ਵਾਲੇ ਥਾਂ ਦੇਣ ਜੋਗੇ ਹੋਣ ਤੇ ਆਪਦਾ ਬੋਰ ਹੀ ਕਰਾ ਲੈਣ। MLA ਸਾਹਿਬ ਵੀ ਲਾਰਾ ਲੱਪਾ ਲਾਈ ਗਏ। ਹੁਣ ਆਹ ਸੰਧੂ ਸਾਹਿਬ ਆਏ, ਉਹਨਾਂ ਥੋੜ੍ਹਾ ਜਿਹਾ ਕੀਤਾ ਆ ਤੇ ਪਾਣੀ ਟੂਟੀ ਚ ਆਉਣਾ ਚਾਹੀਦਾ, ਅਜੇ ਵੀ ਮੋਟਰ ਤੋਂ ਬਿਨਾਂ ਪਾਣੀ ਨਹੀਂ ਆਉਂਦਾ।
ਮੋਟਰ ਤੋਂ ਬਿਨਾਂ ਪਾਣੀ ਨਹੀਂ?
ਮੋਟਰ ਤੋਂ ਬਿਨਾਂ, ਜਿਹਨੂੰ ਟੁੱਲੂ ਪੰਪ ਕਹਿੰਦੇ ਜੀ।
ਜੀ, ਜੀ।
ਹੁਣ ਹਰ ਬੰਦਾ ਟੁੱਲੂ ਪੰਪ ਲਵਾ ਨਹੀਂ ਸਕਦਾ।
ਜੀ।
ਜੇ ਟੁੱਲੂ ਪੰਪ ਹੀ ਲਵਾਉਣਾ ਤੇ ਫਿਰ ਉਹਦਾ ਆਪਦੀ ਮੋਟਰ ਘਰੇ ਵੀ ਲਵਾ ਲਵੇ, ਫਿਰ ਸਰਕਾਰ ਦੀ ਕੀ ਲੋੜ ਹੈ?
ਬਿਲਕੁਲ।
ਤੇ ਕੂੜੇ ਵਾਲਾ ਚੌਥੇ ਪੰਜਵੇਂ ਦਿਨ,
ਜੀ।
ਝਾੜੂ ਵਾਲਾ ਤੀਜੇ ਚੌਥੇ ਪੰਜਵੇਂ ਦਿਨ।
ਤੇ ਪੁਲ ਦੀ ਬੜੀ ਸਮੱਸਿਆ ਜੀ, ਜਿਹੜਾ ਰੇਲਵੇ ਦਾ ਪੁਲ ਹੈ ਨਾ ਇਸ ਇਲਾਕੇ ਨੂੰ।
ਜੀ, ਕੋਟ ਖਾਲਸਾ ਦੇ ਪੁਲ।
ਕੋਟ ਖਾਲਸਾ ਦਾ ਜਿਹੜਾ ਪੁਲ ਆ, ਉਹ ਗੇਟ ਇਹ ਕਿੰਨਾ 21 ਨੰਬਰ ਆ ਜੀ ਸ਼ਰਮਾ ਸਾਹਿਬ? 21 ਨੰਬਰ ਫਾਟਕ।
ਜੀ।
ਟ੍ਰੇਨਾਂ ਅੱਗੇ ਹੁੰਦੀਆਂ ਸੀ ਤਿੰਨ, ਹੁਣ ਹੋ ਗਈਆਂ 30।
ਜੀ।
ਜਿਹੜੀ ਅਟਾਰੀ ਤੋਂ ਵਾਸ਼ਿੰਗ ਲਾਈਨ ਇੱਧਰ ਬਣ ਗਈ ਅਟਾਰੀ ਸਾਈਡ ਤੇ।
ਜੀ, ਜੀ।
ਤੇ 12 ਘੰਟੇ, 6 ਘੰਟੇ ਇਹ ਫਾਟਕ ਬੰਦ ਰਹਿੰਦਾ ਹੈ। 30 ਵਾਰੀ ਬੰਦ ਹੋਣਾ, ਤੁਸੀਂ ਲਾ ਲਓ 24 ਘੰਟਿਆਂ 'ਚ। ਬਹੁਤ ਪ੍ਰੋਬਲਮ, ਲੋਕੀ ਘਰ ਵੇਚਣ ਨੂੰ ਤਿਆਰ ਹੋ ਗਏ ਇੱਥੋਂ।
ਇਹ ਲੋਕੀ ਆਪਣੇ
ਇੰਨੇ ਤੰਗ ਨੇ। ਉਦੋਂ ਰਹਿ ਗਈ ਲਾਅ ਐਂਡ ਆਰਡਰ ਦੀ ਗੱਲ। ਡਿਊਟੀ ਤਾਂ ਸਾਡੀ ਵੀ ਆ, ਪਰ ਸਰਕਾਰਾਂ ਕਾਹਦੇ ਲਈ ਬਣੀਆਂ ਨੇ? ਜੇ ਫਾਟਕ ਤੇ ਉਸ ਤਰ੍ਹਾਂ ਹੀ ਚੱਲੀ ਜਾਣਾ ਲੋਕਾਂ ਨੇ ਤਾਂ। ਕੋਈ 10 ਦਿਨ ਕੋਈ ਪੁਲਿਸ ਮੁਲਾਜ਼ਮ, ਕੋਈ ਸਰਕਾਰ ਦਾ ਬੰਦਾ, ਕੋਈ ਉੱਥੇ ਫਾਟਕ ਤੇ ਫਾਟਕ ਨਹੀਂ ਬਣਾ ਸਕਦੇ, ਇਹਦਾ ਅੰਡਰ ਬ੍ਰਿਜ ਬਣ ਸਕਦਾ ਜੀ। ਬਹੁਤ ਘੱਟ ਪੈਸਿਆਂ 'ਚ। ਬਹੁਤੀ ਥਾਵਾਂ ਤੇ ਅੰਡਰ ਬ੍ਰਿਜ ਬਣੇ ਨੇ ਔਰ ਸਸਤਾ ਔਰ ਛੇਤੀ ਔਰ ਸੌਖਾ। ਇਹ ਖਾਲਸਾ ਕਾਲਜ ਤੋਂ ਜਿਹੜੀ ਨਿਕਲਦੀ ਆ ਨਾ 21 ਨੰਬਰ ਤੋਂ, ਇਹ ਅੱਗੋਂ ਝਬਾਲ ਰੋਡ ਤੇ ਚੜ੍ਹਦੀ ਆ। ਉਹ ਵੀ ਟ੍ਰੈਫਿਕ ਪੈਂਦਾ ਆ ਇਹਨੂੰ, ਜਿਹੜਾ ਕਲੋਨੀਆਂ ਪੰਜਾਂ 10 ਦਾ ਤਾਂ ਹੈਗਾ ਹੀ ਹੈਗਾ। ਇੰਨਾ ਟ੍ਰੈਫਿਕ ਵੀ ਇੱਕ ਵਾਰ ਅਜੇ ਬੰਦਾ ਲੰਘਦਾ ਨਹੀਂ, ਦੁਬਾਰਾ ਫਾਟਕ ਬੰਦ ਹੋ ਜਾਂਦਾ। ਤੇ ਸਰਕਾਰਾਂ ਨੇ ਕਰਨਾ ਜੀ ਲਾਅ ਐਂਡ ਆਰਡਰ। ਨਸ਼ਾ ਵੀ ਵਿਕਦਾ ਹੀ ਆ, ਪੀਣ ਵਾਲੇ ਪੀਂਦੇ ਆ ਤੇ ਵੇਚਣ ਵਾਲੇ ਵੇਚਦੇ, ਜਾਂ ਪੱਤਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਜਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ।
ਜੀ। ਕੂੜਾ ਘਰਾਂ ਚੋਂ ਕੂੜਾ ਲਿਫਟਿੰਗ ਦੀ ਕਿਸ ਤਰ੍ਹਾਂ ਦੇ ਨਾਲ ਹੈ? ਘਰਾਂ ਕੂੜਾ ਲਿਫਟਿੰਗ ਹੋ ਰਿਹਾ? ਕਿਉਂਕਿ ਬਾਹਰ ਜੇ ਅਗਰ ਗੱਲ ਕੀਤੀ ਜਾਵੇ ਮੇਨ ਰੋਡ ਤੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਨੇ, ਬੋਹੜ ਵਾਲੇ ਚੌਂਕ ਦੇ ਵਿੱਚ ਵੀ ਕੂੜੇ ਦੇ ਢੇਰ ਲੱਗੇ ਨੇ, ਪੁਲਿਸ ਚੌਂਕੀ ਦੇ ਬਾਹਰ ਗਲੀ ਜਿਹੜੀ ਹੈ ਉਸ ਦੇ ਬਾਹਰ ਵੀ ਕੂੜੇ ਦੇ ਢੇਰ ਲੱਗੇ ਨੇ, ਜਦ ਕਿ ਲਿਖਿਆ ਹੋਇਆ ਕਿ ਇਸ ਜਗ੍ਹਾ ਤੇ ਕੂੜਾ ਸੁੱਟਣਾ ਮਨ੍ਹਾ ਹੈ, ਪਰ ਕੂੜੇ ਦੇ ਢੇਰ ਜਗ੍ਹਾ ਜਗ੍ਹਾ ਤੇ ਨੇ। ਘਰਾਂ ਤੋਂ ਕੂੜਾ ਲਿਫਟਿੰਗ ਹੋ ਰਿਹਾ ਜਾਂ ਨਹੀਂ ਹੋ ਰਿਹਾ?
ਪੰਜਵੇਂ ਦਿਨ, ਚੌਥੇ ਦਿਨ, 3 ਦਿਨ ਕੂੜਾ ਕਿੱਥੇ ਰੱਖਣ ਲੋਕੀ? ਕਈ ਨਾ ਕੋਈ ਖਾਲੀ ਪਲਾਟ 'ਚ ਸੁੱਟਦੇ ਆ, ਫਿਰ ਉਹਦੀ ਲੜਾਈਆਂ ਹੁੰਦੀਆਂ ਨੇ, ਜਿਹਦੇ ਨਾਲ ਲੱਗਦਾ ਪਲਾਟ ਉਹਨੇ ਆਖਣਾ ਬਈ ਇੱਥੇ ਕਿਉਂ ਸੁੱਟਦੇ ਜੇ? ਤੇ ਕਈਆਂ ਵੇਰਾਂ ਅਸੀਂ ਪ੍ਰਾਈਵੇਟ 10-20 ਰੁਪਈਏ ਦੇਈਦੇ ਆ, ਉਹ ਆਉਂਦਾ ਟਰਾਲੀ ਵਾਲਾ, ਇੱਕ ਟਰਾਲੀ ਨਹੀਂ ਛੋਟਾ ਉਹ ਰੇਹੜੀ ਵਾਲਾ, ਉਹਨੂੰ ਪਾ ਦੇਈਦਾ।
ਜੀ, ਜੀ।
ਇਸ ਤਰ੍ਹਾਂ ਦਾ। ਸੰਧੂ ਸਾਹਿਬ ਨੂੰ ਫੋਨ ਕੀਤਾ ਇੱਕ ਦੋ ਵਾਰਾਂ, ਸਵੇਰੇ ਆਉਂਦੇ ਆ ਜੀ, ਉਹ ਪਹਿਲਾ ਠੇਕੇਦਾਰ ਭੱਜ ਗਿਆ ਜੀ, ਨਵਾਂ ਠੇਕੇਦਾਰ ਆਇਆ ਨਹੀਂ ਜੀ। ਬੋਲਬਾਣੀ ਬੜੀ ਚੰਗੀ, ਪਰ ਕੰਮ ਕੋਈ ਨਹੀਂ।
ਜੀ।
ਹਾਂ।
ਤੇ ਕਿਵੇਂ ਵੇਖਦੇ ਹੋ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ? ਕਿੰਨੀ ਵਾਰ ਜਿਹੜੇ ਇੱਥੋਂ ਦੇ ਮੌਜੂਦਾ ਵਿਧਾਇਕ ਨੇ ਜਾਂ ਪਾਰਸ਼ਦ ਜਿਹੜੇ ਬਣੇ ਨੇ, ਕਿੰਨੀ ਕੁ ਵਾਰ ਤੁਹਾਡੀ ਇਸ ਕਲੋਨੀ ਵਿੱਚ ਆਏ?
MLA ਤਾਂ ਇੱਕ ਵਾਰ ਵੀ ਨਹੀਂ ਆਇਆ। ਈਵਨ then ਵੋਟਾਂ ਮੰਗਣ ਵੀ ਸ਼ਾਇਦ ਨਾ ਆਇਆ ਹੋਵੇ। ਅਸੀਂ ਪਾਗਲ ਲੋਕ ਆਂ, ਅਸੀਂ ਵੋਟਾਂ ਵੀ ਐਤਕੀ, ਹੈਂ, ਨਾ, ਇੱਕ ਵਾਰੀ ਵੀ MLA Jasbir Singh ਨਹੀਂ ਆਇਆ।
ਜੀ।
ਤਿੰਨ ਵਾਰੀ ਅਸੀਂ ਮਿਲਣ ਗਏ ਆ, ਮਿਲਦਾ ਪਰ ਉਹ ਲਾਰਾ ਲੱਪਾ ਲੀਡਰਾਂ ਵਾਲਾ। ਆ ਸੰਧੂ ਜਦੋਂ ਦਾ ਬਣਿਆ ਐਮਸੀ ਤੇ ਇਹ ਪੰਜ ਚਾਰ ਵਾਰ ਆਇਆ ਵੀ ਆ, ਸੀਵਰੇਜ ਵੀ ਸਾਫ਼ ਕਰਾਇਆ ਹੈ, ਪਾਣੀ ਦਾ ਵੀ ਥੋੜਾ ਜਿਹਾ ਹਾਲਾਤ, ਥੋੜਾ ਜਿਹਾ।
ਜੀ, ਜੀ।
ਤਾਂ ਕਿ ਮੋਟਰ ਲਾਇਆ ਪਾਣੀ ਆਈਦਾ ਨਹੀਂ ਤੇ ਅੱਗੇ ਕਈ ਵਾਰ ਮੋਟਰ ਲਾਇਆ, ਮੈਂ ਮੋਟਰ ਲਾਇਆ ਤਾਂ ਹੀ ਪਾਣੀ ਆਊ, ਜੇ ਪਾਈਪ 'ਚ ਪਾਣੀ ਆਊ ਤਾਂ ਪਿੱਛੋਂ ਮੋਟਰ ਨੂੰ ਜੀ ਕਨੈਕਸ਼ਨ ਦੇਣ ਵਾਲਾ ਜੀ ਬੋਰ ਹੋ ਗਿਆ ਜੀ, ਕਨੈਕਸ਼ਨ ਦੇਣਾ ਜੀ, ਕਨੈਕਸ਼ਨ ਕਿਹਨੇ ਦੇਣਾ ਜੀ? ਪਾਕਿਸਤਾਨ ਚੋਂ ਲੈਣਾ ਨੇ। ਇਹਨੂੰ ਲਾਰਾ ਲੱਪਾ ਆਖਿਆ ਜਾਂਦਾ ਹੈ।
ਬਿਲਕੁਲ।
ਤੇ ਜੇ ਤਾਂ ਇਹ ਦੋ ਤਿੰਨ ਚੀਜ਼ਾਂ ਸੁਧਾਰ ਲੈਣਗੇ, ਇੱਕ ਤਾਂ ਲਾ ਐਂਡ ਆਰਡਰ।
ਜੀ।
ਕਿਸੇ ਇੱਕ ਘਰ ਦਾ ਮਸਲਾ ਨਹੀਂ, ਦੇਸ਼ ਦਾ ਮਸਲਾ, ਪੰਜਾਬ ਦਾ ਮਸਲਾ ਹੈ।
ਬਿਲਕੁਲ।
ਦੂਜਾ ਇਹ ਫਾਟਕ ਹੈ ਜਿਹੜਾ ਰੇਲਵੇ ਦਾ,
ਇਹ ਸਭ ਤੋਂ ਮੇਨ।
ਇਹ ਸਭ ਤੋਂ ਮੇਨ ਗੱਲ ਆ। ਇਹਦਾ ਬ੍ਰਿਜ ਵੱਡਾ ਨਹੀਂ ਬਣ ਸਕਦਾ, ਅੰਡਰ ਬ੍ਰਿਜ ਬਣਾਇਆ ਜਾਵੇ।
ਹਮੇਸ਼ਾ ਹੀ ਕਹਿੰਦਾ ਕਿ ਪੇਪਰਾਂ ਦੇ ਵਿੱਚ ਜਿਹੜਾ ਇੱਥੇ ਪੁਲ ਆ, ਉਹ ਪਾਸ ਹੋ ਚੁੱਕਾ। ਸਰਕਾਰਾਂ ਜਦ ਆਉਂਦੀਆਂ, ਵੋਟ ਚੁਣਾਵ ਆਉਂਦੇ ਨੇ ਤੇ ਜਿਹੜੇ ਵੀ ਨੁਮਾਇੰਦੇ ਹੁੰਦੇ ਉਹ ਆਉਂਦੇ ਆ ਤੇ ਕਹਿੰਦੇ ਜੀ ਇਸ ਵਾਰ ਪੁਲ ਬਣ ਜਾਏਗਾ, ਪਰ ਪੁਲ ਨਹੀਂ ਬਣਦਾ।
ਨਹੀਂ ਬਣਦਾ, ਨਹੀਂ ਬਣਦਾ ਤਾਂ ਫਿਰ ਐਤਕੀ ਲੋਕੀ ਸਾਫ਼ ਕਰ ਦੇਣਗੇ। ਲੋਕਾਂ ਕੋਲ ਇਹੋ ਹੀ ਹਥਿਆਰ ਆ ਜੀ। ਅੱਗੇ ਪਹਿਲੀਆਂ ਸਰਕਾਰਾਂ ਨੇ ਨਹੀਂ ਬਣਾਇਆ, ਉਹ ਸਾਫ਼ ਹੋ ਗਈਆਂ ਨਾ, ਕਾਂਗਰਸ ਵੀ ਗਈ, ਅਕਾਲੀ ਵੀ ਗਏ, ਤੇ ਇਹਨਾਂ ਕੋਲੇ ਕਿਹੜੀ ਮੋਹਰ ਲੱਗੀ ਆ ਫਿਰ? ਜਿਹੜਾ ਕੋਈ ਕੰਮ ਕਰ ਦੂਗਾ ਔਜਲਾ ਸਾਹਿਬ ਨੇ, ਐਮਪੀ ਸਾਹਿਬ ਨੇ, ਸਾਨੂੰ ਕਾਂਗਰਸ ਅਕਾਲੀ ਦੂਜੇ ਕਿਸੇ ਨਾਲ, ਸਾਡੇ ਲੋਕ ਨੇ ਯਾਰ ਇਹ, ਸਾਡੇ ਨੁਮਾਇੰਦੇ ਨੇ, ਭਾਵੇਂ ਉਹ ਅਕਾਲੀ ਹੋਵੇ, ਕਾਂਗਰਸੀ ਹੋਵੇ, ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਾਨੂੰ ਕੋਈ ਫਰਕ ਨਹੀਂ।
ਬਿਲਕੁਲ।
ਸਾਨੂੰ ਤਾਂ ਕੰਮ ਚਾਹੀਦਾ ਹੈ।
ਬਿਲਕੁਲ, ਪਬਲਿਕ ਤਾਂ ਕੰਮ ਮੰਗਦੀ।
ਪਬਲਿਕ ਤਾਂ ਕੰਮ ਮੰਗ ਰਹੀ ਆ। ਅਸੀਂ ਤਾਂ ਰਿਟਾਇਰ ਕਿਤੇ ਜਾਣਾ ਨਹੀਂ। ਜਦੋਂ ਬੱਚੇ ਆ ਗਏ ਨੇ ਨਾ, "ਬਾਪੂ ਇੱਥੋਂ ਨਾ ਨਿਕਲ ਹੀ ਜਾਈਏ, ਫਾਟਕ ਤੋਂ ਬੜੇ ਤੰਗ ਆ।" ਮੈਂ ਫੇਰ ਤਾਂ ਕਿਸੇ ਅੱਧੇ ਤਾਂ ਬਾਹਰ ਦੇ ਮੁਲਕਾਂ ਨੂੰ ਨਿਕਲ ਗਏ ਆ।
ਜੀ, ਜੀ।
ਸਾਡੇ ਲਾ ਐਂਡ ਆਰਡਰ ਤੋਂ। ਰੋਟੀ ਇੱਥੇ ਵੀ ਹੈਗੀ ਆ, ਲੇਕਿਨ ਲਾ ਐਂਡ ਉਹਦੇ 'ਚ ਤਾਂ ਪੈਸੇ ਕਮਾਉਣੇ ਆ ਸਰਕਾਰ ਨੇ।
ਬਿਲਕੁਲ।
ਲਾ ਐਂਡ ਆਰਡਰ ਸਵੇਰੇ ਉੱਥੇ ਖਿਲਾਰ ਦਿਓ, ਲੈ ਮੈਨੂੰ ਖਿਲਾਰ ਦਿਓ ਵਰਦੀ ਪਵਾ ਕੇ, ਸ਼ਾਮ ਨੂੰ ਇੰਨੇ ਪੈਸੇ ਵੱਟ ਕੇ ਦੇਵਾਂਗਾ। ਨਾਲੇ ਲੋਕੀ ਸੁਧਰ ਜਾਣਗੇ, ਨਾਲੇ ਸਰਕਾਰ ਦੀ ਵਾਹ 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 ਹੋਵੇਗੀ। ਇਹਨਾਂ ਨੂੰ ਮਹਾਰਾਜ ਤੁਸੀਂ ਸਮਝਾ ਸਕਦੇ ਜੀ। ਸਾਰੀ ਗੱਲਬਾਤ ਦਾ ਫਾਇਦਾ ਮਸਲਾ ਇਹੀ ਆ, ਇਹ ਸਾਡੀ ਖਬਰ ਔਜਲਾ ਸਾਹਿਬ ਐਮਪੀ ਨੇ ਇਸ ਇਲਾਕੇ ਦੇ, ਉਹਨਾਂ ਤੱਕ ਪਹੁੰਚਣੀ ਚਾਹੀਦੀ ਆ, ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ।
ਜੀ।
MLA ਨੂੰ ਤਾਂ ਆਖਿਆ ਜੇ ਨਾ, ਕੋਈ ਫਾਇਦਾ ਨਹੀਂ।
ਜੀ।
ਜਿਹਨੇ ਸੁਣਨੀ ਨਹੀਂ ਕਿਸੇ ਦੀ, ਕਦੀ ਅਖਬਾਰ 'ਚ ਬਿਆਨ ਦਿੱਤਾ ਵੀ ਪੁਲ ਚਾਹੀਦਾ ਹੈ, ਜਿਹੜੇ ਇੱਥੋਂ ਵੋਟਾਂ ਲੈਣ ਆਉਂਦੇ ਨੇ, ਜਿੱਦਣ ਵੋਟਾਂ ਲੈਣ ਆਏ ਉਦਣ ਆਖਣਗੇ ਅਸੀਂ ਬਣਾ ਦਿਆਂਗੇ, ਤੇ ਅਸੀਂ ਫਿਰ ਅਗਲੇ 5 ਸਾਲਾਂ ਬਾਅਦ ਇਹਨਾਂ ਨੂੰ ਵੋਟਾਂ ਪਾ ਦਿਆਂਗੇ।
ਬਿਲਕੁਲ।
10 ਸਾਲ ਹੋ ਗਏ ਸੁਣਦੇ।
10 ਸਾਲ ਹੋ ਗਏ ਸੁਣਦਿਆਂ। ਇਸ ਲਈ ਬੇਨਤੀ ਆ ਔਜਲਾ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਲਾਅ ਐਂਡ ਆਰਡਰ ਤੇ ਇਹ ਪੁਲ, ਇਸ ਇਲਾਕੇ ਦੀ ਡਿਮਾਂਡ ਇਹ ਹੋਈ ਆ ਪੁਲ, ਰੇਲਵੇ ਪੁਲ, ਉਹਨੂੰ ਅੰਡਰ ਬ੍ਰਿਜ ਬਣਾ ਦਿਓ। ਮਿੱਟੀ ਚੁੱਕਣ ਦੇ ਵੀ ਪੈਸੇ ਮਿਲਣਗੇ ਤੇ ਮਿੱਟੀ ਲਾਉਣ ਦੇ ਵੀ ਪੈਸੇ ਮਿਲਣਗੇ। ਦੋਵੇਂ ਪਾਸੇ ਕਮਾਈ ਦਾ ਸਾਧਨ ਆ ਠੇਕੇਦਾਰਾਂ ਨੂੰ। ਧੰਨਵਾਦ।